ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲਓ ਜੀ, ਕਹਿੰਦੇ ਵੀ 8:15 ਹੋ ਗਏ, ਨਹਾ ਧੋ ਕੇ ਆਪਾਂ ਰੈਡੀ ਆ ਸਾਰੇ ਜਣੇ। ਮੈਂ ਥੋੜ੍ਹਾ ਲੇਟ ਉੱਠਿਆ, ਰਾਤ ਗਏ ਹੋਏ ਸੀ, 1 ਕੁ ਵਜੇ ਆਏ ਆ ਪ੍ਰੋਗਰਾਮ ਜਨਮ ਅਸ਼ਟਮੀ ਮਨਾਉਣ। ਤੇ ਅੱਜ ਕਹਿੰਦੇ ਵੀ ਹੈਗੀ ਹੈ ਨੌਮੀ। ਮਾਤਾ ਨੇ ਸਾਰਾ ਕੁਛ ਸਮਾਨ ਤਿਆਰ ਕਰ ਲਿਆ, ਮੱਥਾ ਟੇਕਦੇ ਹੁੰਦੇ ਆ ਭਾਈ ਜਿਵੇਂ ਅਸੀਂ, ਸਾਡੇ ਬਜ਼ੁਰਗ ਮੱਥਾ ਟੇਕਦੇ ਸੀ। ਠੀਕ ਹੈ ਜੀ। ਆਹ ਮੰਮੀ ਨੇ ਹੱਥ ਨਾਲ ਸੇਵੀਆਂ ਵੱਟੀਆਂ ਝੱਕਰੇ ਤੇ, ਝੱਕਰੇ ਹੱਥ ਨਾਲ ਸੇਵੀਆਂ ਵੱਟ ਕੇ ਫਿਰ ਉਹਨੂੰ ਸੁਕਾ ਕੇ ਇਹ ਕਰਕੇ ਲੈ ਕੇ ਜਾਂਦੇ ਆ। ਇਹ ਸਾਡਾ ਉਹ ਆ ਰਿਵਾਜ, ਮੱਥਾ ਟੇਕਦੇ ਆ। ਆਹ ਕੱਚੀ ਲੱਸੀ ਹੋ ਗਈ। ਇਹ ਆਪਣੀ ਡਾਈਟ ਹੋ ਗਈ। ਨਹਾ ਧੋ ਕੇ ਆਪਾਂ ਹੋ ਗਏ ਓਕੇ। ਚਾਹ ਹੋ ਗਈ। ਕੇਲਾ ਖਾ ਲੈਣਾ ਨਾਲ ਚਾਹ ਦੇ, ਭੁੱਖ ਥੋੜ੍ਹੀ ਹੋ ਜੂਗਾ। ਸੇਬ ਬੱਬੂ ਅੱਛੇ।
ਕੋਈ ਨਹੀਂ।
ਜਿੰਨਾ ਟੇਢਾ ਰੱਖਿਆ, ਜ਼ੋਰ ਲੱਗਦਾ ਹੀ ਨਹੀਂ।
ਲੈ ਭਾਈ, ਗੁਰਦੁਆਰੇ ਸੇਵਾ ਚੱਲ ਰਹੀ ਅੱਜ ਹੈ। ਚੋਬਰ ਛੁੱਟੀ ਦਾ ਫਾਇਦਾ ਉਠਾ ਰਹੇ ਨੇ ਸੰਡੇ। ਚਲੋ ਬਈ।
ਛੱਲ ਮਾਰਾ, ਉੱਥੇ ਡਰ ਵੀ ਲਗਾ।
ਉੱਥੇ ਛੱਲ ਨਹੀਂ ਮਾਰਨਾ ਹੁੰਦੇ, ਚੱਲ।
ਆ ਜਾਂਦੇ, ਆ ਜਾਂਦੇ।
ਅਣਜਾਣ ਬੰਦਾ ਮਾਰ।
ਪਿੱਛੇ ਪਿੱਛੇ ਥਵੇਂ ਤੁਰ ਲੈ ਕਰੋ।
ਹੈ? ਚਲੋ, ਚਲੋ, ਆਪੇ ਭੱਜੇ।
ਆਉਰੇ ਨੂੰ ਕਰਦੇ, ਗੇਰ ਤੇ ਅੱਗੇ, ਅੱਗੇ ਗੇਰ।
ਨਾ ਵੀਰ, ਮੇਰੇ ਪਹਿਲੇ ਥੱਬਰ ਅੱਗੇ ਦੇ, ਮੈਂ ਥੋੜੂ ਖਿਲਾਇਆ ਮਨਵੀਰ ਨੂੰ। ਕਈ ਹੈ ਨਹੀਂ ਕੋਈ ਵਧੀਆ ਜੀ ਬੱਲੀ ਹੈ ਨਹੀਂ।
ਲੈ ਵੀ ਕਹਿੰਦੇ ਵੀ ਪਾਪਾ ਏਡੀ ਦੂਰ ਦੂਰ ਨਾ ਲਾ, ਇੰਨੇ ਕੁ ਫੁੱਟ ਹੋਰ ਲਾ ਏਦਾਂ। ਇੰਨੀ ਦੂਰ ਦਾ ਕੋਈ ਚੱਕਰ ਨਹੀਂ, ਇੰਨੀ ਕਿੰਨੀ ਹੋ ਗਈ, ਏਡੀ ਨਹੀਂ ਕੋਈ ਚੱਕਰ। ਲੈ ਭਾਈ, ਸਿਆਲ ਦੀਆਂ ਸਬਜ਼ੀਆਂ ਦਾ ਕਰ ਰਹੇ ਇੰਤਜ਼ਾਮ।
ਗਾਜਰਾਂ ਲਾ ਰਹੇ ਹੈ, ਗਾਜਰ ਪਾਕ ਬਣਾ ਬਣਾ ਖਾਏਂਗੇ। ਕੜਾਹੀ ਨਵੀਂ ਲਿਆਣ ਦੀ, ਖਾਈ ਜਾਏ ਗਾਜਰ ਪਾ ਕੱਢ ਕੱਢ ਕੇ। ਮੈਸਾਂ ਸੂ ਗਈਆਂ, ਦੁੱਧ ਵਾਧੂ। ਹੇਠਲੇ ਪਾਸੇ ਨੂੰ, ਹੇਠਲੇ ਪਾਸੇ ਰੱਖੋ, ਥੋੜੀ ਨੀਵੀਂ ਆ।
ਲੈ ਭਾਈ, ਓਕੇ ਰਿਪੋਰਟ ਹੋਇਆ ਕੰਮ।
ਦੀਵਾਲੀ ਮੈਂ ਡੇਢ ਮਹੀਨਾ ਪਿਆ ਜੇ, ਦੀਵਾਲੀ ਤੱਕ ਤਾਂ ਆਪਣੀ ਗੋਭੀ ਚੱਲ ਜਾਣੀ ਚਾਹੀਦੀ ਹੈ।
ਹਾਂ।
ਹੋ ਜਾਏਗੀ ਦੀਵਾਲੀ ਤੱਕ ਤਾਂ। ਜ਼ਰੂਰੀ ਸਪਰੇਅ ਵਾਲੀ ਗੋਭੀ ਖਾਣੀ ਹੈ।
ਪਿੱਛੇ ਜਾ। ਨਿੰਬੂ ਚੱਲ ਗਿਆ ਨਾ ਆਪਣਾ।
ਹੂੰ। ਐਤਕੀ ਤਾਂ ਮੈਂ ਭਾਜੀ ਕੋਈ ਮੁੱਲ ਲਈ ਓ ਨਹੀਂ, ਤੇਰੇ ਪਾਪੇ ਨੇ ਇੰਨੀਆਂ ਭਾਜੀਆਂ ਲਾ ਰੱਖੀਆਂ, ਕੋਈ ਨਹੀਂ ਬਾਦੀ ਮੈਂ ਆ ਕੇ ਦੇਖੀ ਕਰੇ ਤਾਂ। ਬਤਾਊਂ, ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ, ਲਾਲ ਮਿਰਚਾਂ, ਤੋਰੀਆਂ, ਖਾਓ ਭਾਜੀ। ਕਈ ਔਲੀਆਂ ਹੋ ਗਈਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਔਲੀਆਂ ਹੋ ਗਈਆਂ।
ਲੈ ਵੀ ਕਹਿੰਦੇ ਵੀ ਓਕੇ ਦਾ ਰਿਪੋਰਟਾਂ ਹੋ ਗਈਆਂ, ਬੈੱਡ ਬਣ ਗਏ। ਇਹਦੇ ਲਾ ਦੀਆਂ ਆਪਾਂ ਨੇ ਭਾਈ ਧਨੀਆ ਤੇ ਇੱਧਰ ਲਾ ਦੀ ਭਾਈ ਪਾਲਕ ਆਪਾਂ ਨੇ। ਲੈ ਭਾਈ, ਇੱਧਰ ਸਰ੍ਹੋਂ ਲਾਤੀ ਤੇ ਉਹ ਸ਼ਿਮਲਾ ਮਿਰਚਾਂ ਲੱਗ ਗਈਆਂ, ਆਹ ਲੱਗ ਗਈਆਂ। ਗੋਭੀ, ਟਮਾਟਰ, ਧਨੀਆ, ਗਾਜਰਾਂ, ਪਾਲਕ। ਸਿਆਣੇ ਬੰਦੇ ਨੇ ਕਾਹਨੂੰ ਹੱਥ ਟਿਕਦੇ ਨੇ ਤੁਸੀਂ। ਆ ਜੀ ਆਪੇ ਆ ਜੀ, ਉਹ ਬੀਜ ਇਕੱਠਾ ਹੋ ਜੇ, ਕੀ ਫਾਇਦਾ? ਉਹ ਹੋ ਜੇ ਪਾਪੇ, ਉਹ ਧਨੀਆ ਲਾਇਆ ਵਾ ਉੱਧਰ। ਆਪਣੇ ਆਪ ਭਰ ਜੇ, ਕੋਈ ਨਹੀਂ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਹੁਣੇ ਹੁਣੇ ਆਏ ਹੋ, ਨਵੇਂ ਨਵੇਂ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇ ਤੁਹਾਨੂੰ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ।